ਅੱਜ ਕਿਸਾਨਾਂ ਵੱਲੋਂ ਜਿਹੜਾ ਦਿੱਲੀ ਜਾਣ ਨੂੰ ਜਿਹੜੀ ਕਾਲ ਦਿੱਤੀ ਗਈ ਹੈ ਤੇ ਸਾਡੇ ਨਾਲ ਮੌਜੂਦ ਹੈਗੇ ਨੇ Baldev Singh Sirsa ਜੀ, ਉਹਨਾਂ ਦੇ ਨਾਲ ਗੱਲ ਵੀ ਕਰਾਂਗੇ। ਤਾਂ ਸਿਰਸਾ ਸਾਹਿਬ, ਕਿਵੇਂ ਵੇਖਦੇ ਹੋ ਜਿਸ ਤਰੀਕੇ ਦੇ ਨਾਲ ਹਰਿਆਣਾ ਦੀ ਸਰਕਾਰ ਦਾ ਤਸ਼ੱਦਦ ਇੰਨੇ ਦਿਨਾਂ ਤੋਂ ਜੋ ਕਿਸਾਨ ਇੱਥੇ ਸਹਿ ਰਹੇ ਨੇ, ਇੱਥੇ ਜਿੱਥੇ ਖਨੌਰੀ ਬਾਰਡਰ ਦੀ ਗੱਲ ਕਰ ਲਈਏ ਤਾਂ ਉੱਥੇ ਹੀ ਸ਼ੰਭੂ ਬਾਰਡਰ ਦੇ ਉੱਤੇ ਵੀ ਇਹੀ ਹਾਲਾਤ ਹੈਗੇ ਨੇ, ਤਾਂ ਕਿਵੇਂ ਵੇਖਦੇ ਹੋ?
ਦੇਖੋ, ਗੱਲ ਇਹ ਹੈ ਕਿ ਇਸ ਸਰਕਾਰ ਦੀ ਜਿਹੜੀ ਨੀਅਤ ਤੇ ਜਿਹੜੀ ਨੀਤੀ ਹੈ ਨਾ, ਉਹ ਬਹੁਤ ਹੀ ਮਾੜੀ ਆ ਕਿਸਾਨਾਂ ਦੇ ਪ੍ਰਤੀ। ਇਹ ਕੇਵਲ ਕਾਰਪੋਰੇਟ ਘਰਾਣਿਆਂ ਨੂੰ ਹੀ ਉੱਚਾ ਚੁੱਕਣੀ ਚਾਹੁੰਦੀ ਆ। ਜੇਕਰ ਕਿਸਾਨਾਂ ਦੇ ਪ੍ਰਤੀ ਇਸ ਸਰਕਾਰ ਦੀ ਨੀਅਤ ਸਾਫ਼ ਹੁੰਦੀ ਤੇ ਫਿਰ ਜਦੋਂ ਅਸੀਂ ਇਹਨਾਂ ਨੂੰ ਦੋ ਤਿੰਨ ਵਾਰਾਂ ਵਾਅਦੇ ਕਰ ਲਏ, ਪਹਿਲਾਂ 14 ਦੇ ਵਿੱਚ ਕੀਤਾ ਲਿਖਤੀ ਤੌਰ ਦੇ ਉੱਤੇ, ਫਿਰ ਉਸ ਤੋਂ ਬਾਅਦ 2018 'ਚ ਕੀਤਾ, ਫਿਰ ਇਹਨਾਂ ਨੇ 9 ਦਸੰਬਰ 21 ਨੂੰ ਵੀ, ਜਿਸ ਤਰ੍ਹਾਂ ਕਿ 19 ਨਵੰਬਰ ਨੂੰ ਇਹਨਾਂ ਨੇ ਜਿਹੜੀਆਂ ਕਾਲੇ ਕਾਨੂੰਨ ਰੱਦ ਕਰਤੇ ਤੇ 9 ਦਸੰਬਰ ਨੂੰ ਜਦੋਂ ਅਸੀਂ ਉੱਥੋਂ ਵਾਪਸ ਆਏ ਤੇ ਲਿਖਤੀ ਪੱਤਰ 'ਚ ਜਿਹੜੀਆਂ ਮੰਗਾਂ ਸੀ, ਇਹਨਾਂ ਨੇ ਕਿਹਾ ਵੀ ਅਸੀਂ MSP ਤੇ ਵੀ ਜਿਹੜੀ ਕਮੇਟੀ ਬਣਾਵਾਂਗੇ ਗਰੰਟੀ ਕਾਨੂੰਨ ਵਾਸਤੇ, ਲਖੀਮਪੁਰ ਖੀਰੀ ਦਾ ਵੀ ਇਹਨਾਂ ਨੇ ਮੰਨਿਆ, ਪਰਚੇ ਰੱਦ ਕਰਨ ਦਾ ਵੀ ਇਹਨਾਂ ਨੇ ਮੰਨਿਆ, ਉਹਨਾਂ ਜਿਹੜੇ ਸ਼ਹੀਦ ਹੋਏ ਉਹਨਾਂ ਨੂੰ ਮੁਆਵਜ਼ਾ ਦੇਣ ਦੀ ਗੱਲ ਜਿਹੜੀ ਸੀ ਉਹ ਮੰਨੀ। ਸੋ ਅੱਜ ਤੱਕ ਉਹ ਜਿਹੜੀਆਂ ਮੰਗਾਂ ਨੇ ਇਹਨਾਂ ਨੇ ਪ੍ਰਵਾਨ ਨਹੀਂ ਕੀਤੀਆਂ ਤੇ ਉਹ ਮੰਗੀਆਂ ਹੋਈਆਂ, ਮੰਨੀਆਂ ਹੋਈਆਂ ਜਿਹੜੀਆਂ ਮੰਗਾਂ ਨੇ ਉਹੀ ਉਹਨਾਂ ਦੀ ਗੱਲ ਹੀ ਅਸੀਂ ਕਰ ਰਹੇ ਹਾਂ ਨਾ, ਤੇ ਉਹ ਲੈ ਕੇ ਅਸੀਂ ਚੱਲੇ ਹਾਂ। ਪਰ ਇਹਦੇ ਵਿੱਚ ਮੈਂ ਨਾ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦਾ ਜਿਹੜੀ ਕਿ ਇਤਿਹਾਸਕ ਪੱਖ ਤੋਂ ਹੈ। ਪਿੱਛੇ ਲੈ ਜਾਈਏ, ਮੈਂ ਤੁਹਾਨੂੰ ਲੈ ਜਾਂਦਾ ਹੈ ਕਿ ਜਿਸ ਤਰ੍ਹਾਂ ਜੂਨ 1984 ਤੇ ਨਵੰਬਰ 1984, ਇਹ ਜਿਹੜੀਆਂ ਦੋ ਘਟਨਾਵਾਂ ਤੇ ਤੀਸਰੀ ਆ ਗਈ 26 ਨਵੰਬਰ 2020 ਦੀ, ਇਹ ਸਾਰੀਆਂ ਇੱਕ ਦੂਸਰੇ ਨਾਲ ਮਿਲਦੀਆਂ ਨੇ। ਜਿਸ ਤਰ੍ਹਾਂ ਕਿ ਜਿਹੜਾ 4 ਅਗਸਤ 1982 ਨੂੰ ਜਿਹੜਾ ਧਰਮ ਯੁੱਧ ਮੋਰਚਾ ਲਾਇਆ ਗਿਆ ਸੀ ਨਾ ਜੀ, ਅਨੰਦਪੁਰ ਪ੍ਰਸਤਾਵ ਨੂੰ ਆਧਾਰ ਮੰਨ ਕੇ, ਉਹਦੇ ਵਿੱਚ ਹੋਇਆ ਕੀ ਕਿ ਉਹ ਉਸ ਟਾਈਮ ਤੇ ਮੋਰਚਾ ਜਿਹੜਾ ਲਾਇਆ ਸੀ ਸਾਡੀ ਅਕਾਲੀ ਲੀਡਰਸ਼ਿਪ ਨੇ, ਉਹ ਮੰਗਾਂ ਸਨ, ਅਨੰਦਪੁਰ ਪ੍ਰਸਤਾਵ ਜਿਹੜਾ ਸੀ ਉਹ ਸੀ ਮਤਲਬ ਕਿ ਸੂਬਿਆਂ ਨੂੰ ਵੱਧ ਅਧਿਕਾਰ ਦੇਣ ਦੀ, ਫੈਡਰਲ ਢਾਂਚੇ ਦੀ ਗੱਲ ਕਰਦਾ ਸੀ ਤੇ ਉਹ ਅਨੰਦਪੁਰ ਦੀ ਧਰਤੀ ਤੇ ਲਿਖਿਆ ਗਿਆ, ਉਹਦਾ ਨਾਂ ਰੱਖਤਾ ਅਨੰਦਪੁਰ। ਫਿਰ ਸ੍ਰੀ ਅਕਾਲ ਤਖਤ ਸਾਹਿਬ ਤੋਂ ਅਰਦਾਸ ਕਰਕੇ ਤੇ ਉਹ ਲਾਤਾ, ਉਹਦਾ ਨਾਂ ਰੱਖਤਾ ਇਹਨਾਂ ਨੇ ਧਰਮ ਯੁੱਧ। ਜਿਹੜਾ ਹੈ ਉਹ ਸਾਨੂੰ ਇੱਕ ਟਾਰਗੇਟ ਕਰਕੇ ਤੇ ਇਲੈਕਸ਼ਨਾਂ ਜਿਹੜੀਆਂ ਨੇ ਉਹ ਜਿੱਤਣ ਵਾਸਤੇ ਇਹਨਾਂ ਨੇ ਜਿਹੜਾ ਸੀ ਉਹ ਸਾਡੇ ਤੇ ਅਕਾਲ ਤਖਤ ਤੇ ਟੈਂਕਾਂ ਤੋਪਾਂ ਨਾਲ ਹਮਲਾ ਕੀਤਾ ਤੇ ਨਵੰਬਰ 84 ਦੇ ਵਿੱਚ ਸਮੁੱਚੀ ਸਿੱਖ ਕੌਮ ਨੂੰ ਇੱਕ ਨਿਸ਼ਾਨਾ ਬਣਾ ਕੇ ਸਾਡੇ ਮਾਸੂਮ ਬੱਚਿਆਂ ਨੂੰ ਗਟਰਾਂ ਤੱਕ ਸੁੱਟਿਆ। ਜੋ ਸਾਡੀਆਂ ਧੀਆਂ ਭੈਣਾਂ ਨਾਲ ਹੋਇਆ, ਉਹ ਕੀ ਕੁਛ ਹੋਇਆ, ਪੂਰੇ ਦੇਸ਼ ਦੇ ਵਿੱਚ ਹੋਇਆ। ਲੇਕਿਨ ਅੱਜ ਕੀ ਹਾਲਾਤ ਨੇ? ਮੋਦੀ ਵੀ ਉਹਨਾਂ ਹੀ ਨਕਸ਼ੇ ਕਦਮਾਂ ਤੇ ਚੱਲਦਾ ਹੋਇਆ। ਅੱਜ ਜਦੋਂ ਅਸੀਂ 26 ਨਵੰਬਰ ਨੂੰ ਆਏ ਹਾਂ ਤੇ ਉਸ ਟਾਈਮ ਤੇ ਵੀ ਸਾਨੂੰ ਇਹਨਾਂ ਨੇ ਬਦਨਾਮ ਕਰਨਾ ਸ਼ੁਰੂ ਕਰਤਾ, ਜਦੋਂ ਕਿ ਇਹ ਜਿਹੜਾ ਮੋਰਚਾ ਹੈ, ਇਹ ਇਕੱਲੇ ਪੰਜਾਬ ਦੇ ਕਿਸਾਨਾਂ ਦਾ ਨਹੀਂ, ਇਹ ਪੰਜਾਬ ਦੇ ਮਜ਼ਦੂਰਾਂ ਦਾ ਨਹੀਂ, ਇਹ ਪੰਜਾਬ ਦੇ ਲੋਕਾਂ ਦਾ ਨਹੀਂ, ਇਹ ਦੇਸ਼ ਦੇ ਸਮੁੱਚੇ ਲੋਕਾਂ ਦਾ ਹੈ। ਤੇ ਉਹ ਪਹਿਲਾਂ ਸਾਨੂੰ ਕਹਿੰਦਾ ਸੀ ਵੀ ਇਹ ਖਾਲਿਸਤਾਨੀ ਨੇ, ਇਹ ਮਾਓਵਾਦੀ ਨੇ, ਅੱਤਵਾਦੀ ਨੇ, ਆਤੰਕਵਾਦੀ ਨੇ, ਇਹ ਪਾਕਿਸਤਾਨ ਦੇ ਨਾਲ ਜੁੜੇ ਹੋਏ ਨੇ, ਇਹ ਦੇਸ਼ ਦੇ ਟੁਕੜੇ ਟੁਕੜੇ ਕਰਨਾ ਚਾਹੁੰਦੇ ਨੇ। ਲੇਕਿਨ ਅਸੀਂ 13 ਮਹੀਨੇ ਸ਼ਾਂਤਮਈ ਮੋਰਚਾ ਲਾ ਕੇ ਇੱਕ ਇਤਿਹਾਸ ਸਿਰਜ ਦਿੱਤਾ।
ਲੇਕਿਨ ਉਸ ਤੋਂ ਬਾਅਦ ਜੋ ਕੁਝ ਹੋਇਆ ਉਹ ਤੁਹਾਡੇ ਸਾਹਮਣੇ ਆ। ਫਿਰ ਕਾਲੇ ਕਾਨੂੰਨ ਜਿਹੜੇ ਸੀ ਉਹ ਪ੍ਰਧਾਨ ਮੰਤਰੀ ਰੱਦ ਗਏ। ਕਹਿੰਦਾ ਕਿ हमारी तपस्या में कुछ कमी रह गई, हम लोगों को बता नहीं सके। ਮੈਂ ਮੋਦੀ ਜੀ ਨੂੰ ਦੱਸਣਾ ਚਾਹਣਾ, ਮੋਦੀ ਜੀ, ਆਹ ਜੇ ਤਪੱਸਿਆ, ਆਹ ਤਪੱਸਿਆ ਆ, ਸਾਡੀਆਂ ਧੀਆਂ, ਸਾਡੀਆਂ ਭੈਣਾਂ, ਸਾਡੀਆਂ ਬੱਚੀਆਂ ਆ, ਜਿਤਨਾ ਇੱਥੇ ਪ੍ਰਸ਼ਾਦੇ ਪੱਕ ਰਹੇ ਨੇ, ਤੜਕੇ 4 ਵਜੇ ਤੋਂ ਤਵੀ ਤਲ ਚੱਲ ਰਹੀ ਆ, ਟੋਕਰਿਆਂ ਦੇ ਟੋਕਰੇ ਪ੍ਰਸ਼ਾਦੇ ਹਰ ਡੇਰੇ ਤੋਂ ਮਤਲਬ ਪੱਕ ਕੇ ਜਿਹੜੇ ਨੇ ਉਹ ਜਾ ਰਹੇ ਨੇ, ਗੁਰੂ ਘਰਾਂ ਦੇ ਵਿੱਚੋਂ ਵੀ ਆ ਰਹੇ ਨੇ। ਤਪੱਸਿਆ ਇਹਨਾਂ ਲੋਕਾਂ ਦੀ ਆ ਕਿ ਉੱਥੇ ਬੈਠੇ ਜਿਹੜੇ ਕਾਰਪੋਰੇਟ ਘਰਾਣਿਆਂ ਨੂੰ ਤੂੰ ਸਭ ਕੁਝ ਦੇ ਰਿਹਾ ਉਹਨਾਂ ਦੀ ਤਪੱਸਿਆ? ਉਹ ਤਪੱਸਿਆ ਨਹੀਂ, ਉਹ ਸਭ ਕੁਝ ਕਾਰਪੋਰੇਟਾਂ ਨੂੰ ਦਿੱਤਾ ਜਾ ਰਿਹਾ। ਤਪੱਸਿਆ ਆ, ਅਸੀਂ ਬਾਰਡਰਾਂ ਤੇ ਬੈਠੇ ਆ ਤੇ ਸਾਡੀਆਂ ਧੀਆਂ ਭੈਣਾਂ ਆ ਤਵੀਆਂ ਤੇ ਬੈਠੀਆਂ। ਸੋ ਇਸ ਕਰਕੇ ਮੈਂ ਇਹ ਗੱਲ ਦੱਸਣੀ ਚਾਹੁੰਦਾ ਦੇਸ਼ ਦੇ ਲੋਕਾਂ ਨੂੰ ਵੀ ਜੋ ਉਦੋਂ ਉਸ ਟਾਈਮ ਦੇ ਉੱਤੇ ਕਾਂਗਰਸ ਨੇ ਸਾਡੇ ਨਾਲ ਕੀਤਾ ਸੀ, ਪੰਜਾਬ ਨੂੰ ਟਾਰਗੇਟ ਕੀਤਾ, ਮੰਗਾਂ ਉਦੋਂ ਵੀ ਪੂਰੇ ਦੇਸ਼ ਦੇ ਸੂਬਿਆਂ ਦੀਆਂ ਸਨ, ਫੈਡਰਲ ਢਾਂਚੇ ਦੀ ਗੱਲ ਸੀ, ਲੇਕਿਨ ਬਦਕਿਸਮਤੀ ਤੇ ਉਹਦਾ ਨਾਂ ਜਿਹੜਾ ਸੀ ਉਹ ਰੱਖਿਆ ਗਿਆ ਧਰਮ ਯੁੱਧ ਮੋਰਚਾ, ਤੇ ਜਿਹੜੀਆਂ ਖੱਬੀਆਂ ਧਿਰਾਂ ਨੇ ਜਿਹੜਾ ਸੀ ਉਹ ਸਾਨੂੰ ਉਹ ਵੀ ਉਹਨਾਂ ਦੇ ਨਾਲ ਰਲ ਗਏ। ਇਸ ਕਰਕੇ ਅੱਜ ਵੀ ਜਿਸ ਤਰ੍ਹਾਂ ਉਸ ਟਾਈਮ ਦੇ ਉੱਤੇ ਜਦੋਂ ਇਲੈਕਸ਼ਨ ਹੋਈ 85 ਦੀ, ਜਿੰਨਾ ਬਹੁਮਤ ਪਾਰਲੀਮੈਂਟ ਦੇ ਵਿੱਚ ਰਾਜੀਵ ਗਾਂਧੀ ਨੂੰ ਮਿਲਿਆ, ਨਾ ਉਹਦੀ ਮਾਤਾ ਨੂੰ ਮਿਲਿਆ ਸੀ, ਨਾ ਉਹਦੇ ਨਾਨੇ ਨੂੰ। ਜਦੋਂ ਦੇਸ਼ ਦਾ 1947 ਚ ਬਟਵਾਰਾ ਹੁੰਦਾ ਤੇ ਪਹਿਲੀਆਂ ਇਲੈਕਸ਼ਨਾਂ ਹੁੰਦੀਆਂ ਨੇ, ਉਹਨਾਂ ਇਲੈਕਸ਼ਨਾਂ ਦੇ ਵਿੱਚ ਕਾਂਗਰਸ ਪਾਰਟੀ ਨੂੰ ਇੰਨਾ ਬਹੁਮਤ ਨਹੀਂ ਸੀ ਮਿਲਿਆ। ਭਾਵ ਇੱਕ ਘੱਟ ਗਿਣਤੀ ਕੌਮ ਨੂੰ ਟਾਰਗੇਟ ਕਰਕੇ ਦੇਸ਼ ਦੇ ਸਮੁੱਚੇ ਲੋਕਾਂ ਦੀ ਗੱਲ ਕਰਨ ਵਾਲਿਆਂ ਨੂੰ ਜਿਹੜਾ ਸੀ ਉਹ ਟਾਰਗੇਟ ਕੀਤਾ ਗਿਆ ਤੇ ਅਨੰਦਪੁਰ ਪ੍ਰਸਤਾਵ ਨੂੰ ਇੱਕ ਹਊਆ ਬਣਾ ਦਿੱਤਾ ਵੀ ਜੇ ਅਨੰਦਪੁਰ ਪ੍ਰਸਤਾਵ ਅਸੀਂ ਮੰਨ ਲਿਆ ਤੇ ਫਿਰ ਇਹ ਦੇਸ਼ ਟੁਕੜੇ ਟੁਕੜੇ ਹੋ ਗਿਆ। ਉਹੀ ਅਨੰਦਪੁਰ ਪ੍ਰਸਤਾਵ ਜਿਹੜਾ ਸੀ ਮੁੜ ਕੇ ਉੱਤੇ ਕਮਿਸ਼ਨ ਬਣਾਇਆ ਗਿਆ। ਫਿਰ ਤੁਸੀਂ ਵੇਖੋ ਅਮੇਠੀ 'ਚ ਇਲੈਕਸ਼ਨ ਲੜਦੇ ਆ ਰਾਜੀਵ ਜੀ, ਤੇ ਕੀ ਹੁੰਦਾ, ਉਹਦੇ ਬਰਾਬਰ ਤੇ ਲੜਦੀ ਆ ਇਲੈਕਸ਼ਨ ਮੇਨਕਾ ਗਾਂਧੀ। ਮੇਨਕਾ ਗਾਂਧੀ ਉਹ ਸਰਦਾਰਾਂ ਦੀ ਲੜਕੀ ਸੀ। ਉੱਥੇ ਪੋਸਟਰ ਲੱਗਦੇ ਹੈ, "बेटी है सरदारों की, देश के गदारों की", ਇਹ ਨਾਰੇ ਲਿਖੇ ਗਏ। ਕੋਈ ਬੋਲੀ? ਕੋਈ ਰਾਜਨੀਤਿਕ ਪਾਰਟੀ ਬੋਲੀ? ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ, ਮੈਂ ਅੱਜ ਵੀ ਇਹ ਦੱਸਣਾ ਚਾਹਣਾ ਦੇਸ਼ ਦੇ ਲੋਕਾਂ ਨੂੰ, ਸੰਸਾਰ ਭਰ ਦੇ ਵਿੱਚ ਮਨੁੱਖੀ ਅਧਿਕਾਰਾਂ ਦੀ ਗੱਲ ਕਰਨ ਵਾਲਿਆਂ ਨੂੰ ਤੇ ਸੁਪਰੀਮ ਨੂੰ, ਇੱਕ ਮੈਂ ਹਾਈ ਕੋਰਟ ਨੂੰ ਬੇਨਤੀ ਕਰਨੀ ਚਾਹਣਾ। ਮਾਨਯੋਗ ਹਾਈ ਕੋਰਟ ਨੇ ਕੱਲ 20 ਤਰੀਕ ਨੂੰ ਇੱਕ ਟਿੱਪਣੀ ਕੀਤੀ ਆ ਕਿ ਕਿਸਾਨ ਜਿਹੜੇ ਨੇ ਉਹ ਟਰੈਕਟਰ ਟਰਾਲੀਆਂ ਲੈ ਕੇ ਕਿਉਂ ਜਾਂਦੇ ਨੇ। ਮੈਂ ਮਾਨਯੋਗ ਹਾਈ ਕੋਰਟ ਜੀ, ਮੈਂ ਆਪ ਜੀ ਨੂੰ ਇਹ ਦੱਸਣਾ ਚਾਹਣਾ ਹੈ ਕਿ ਜਿਹੜੀਆਂ ਟਰੈਕਟਰ ਟਰਾਲੀਆਂ ਨੇ ਇਹ ਸਾਡੇ ਇੱਕ ਕਿਸਮ ਦੇ ਮਕਾਨ ਨੇ। ਅਸੀਂ ਜਿੱਥੇ ਜਾਵਾਂਗੇ ਉਹਦੇ ਵਿੱਚ ਸਾਡੇ ਰਾਸ਼ਨ ਪਾਣੀ ਆ, ਸਾਡੇ ਚੁੱਲ੍ਹੇ ਚੌਂਕੇ ਨੇ, ਵੀ ਜੇ ਸਾਨੂੰ ਕਿਤੋਂ ਵੀ ਕੋਈ ਲੰਗਰ ਪਾਣੀ ਨਹੀਂ ਆਉਂਦਾ ਤੇ ਅਸੀਂ ਆਪਣਾ ਤਿਆਰ ਕਰਾਂਗੇ, ਅਸੀਂ ਉਹਨਾਂ ਦੇ ਵਿੱਚ ਸੌ ਜਾਂਗੇ। ਮੈਂ ਇੱਕ ਬੇਨਤੀ ਕਰਦਾ ਕਿ ਸਰਕਾਰ ਇਹ ਐਲਾਨ ਕਰ ਦੇ ਕਿ ਜਿੰਨੇ ਵੀ ਇਹ ਕਿਸਾਨ ਆਏ ਨੇ, ਅਸੀਂ ਇਹਨਾਂ ਨੂੰ ਬੱਸਾਂ 'ਚ ਲੈ ਕੇ ਜਾਂਦੇ ਆ, ਉੱਥੇ ਅਸੀਂ ਦਿੱਲੀ ਦੇ ਵਿੱਚ ਇਹਨਾਂ ਨੂੰ ਉੱਥੇ ਤੰਬੂ ਲਾ ਕੇ ਦੇਵਾਂਗੇ।
ਮੈਂ ਵਾਅਦਾ ਕਰਦਾ, ਮੈਂ ਆਪਣੀਆਂ ਜਥੇਬੰਦੀਆਂ ਨਾਲ ਗੱਲ ਕਰਕੇ ਤੇ ਉਸ ਤੋਂ ਬਾਅਦ ਅਸੀਂ ਆਪਣਾ ਫੈਸਲਾ ਟਰੈਕਟਰ ਲਿਜਾਣ ਦਾ ਜਿਹੜਾ ਉਹ ਬਦਲ ਸਕਦੇ ਹਾਂ, ਪਰ ਸਭ ਤੋਂ ਪਹਿਲਾਂ ਸਾਨੂੰ ਇਹ ਦੱਸਿਆ ਜਾਵੇ ਵੀ ਇਸ ਜਗ੍ਹਾ ਤੇ ਤੁਹਾਨੂੰ ਬਹਾਇਆ ਜਾਊਗਾ, ਆਓ ਬੱਸਾਂ ਦੇ ਵਿੱਚ ਆਪੋ ਆਪਣੇ ਬੈਗ, ਜਿਹੜੇ ਟੈਚੀ ਨੇ ਤੁਹਾਡੇ ਉਹ ਲੈ ਲਓ, ਕੱਪੜੇ ਲੀੜੇ ਲੈ ਲਓ, ਬਾਕੀ ਤੁਹਾਨੂੰ ਤੰਬੂ ਉੱਥੇ ਦਿੱਤੇ ਜਾਣਗੇ, ਗੱਦੇ ਦਿੱਤੇ ਜਾਣਗੇ, ਕੰਬਲ ਦਿੱਤੇ ਜਾਣਗੇ ਤੁਹਾਨੂੰ, ਤੇ ਤੁਹਾਨੂੰ ਜਿਹੜਾ ਰਹਿਣ ਵਾਸਤੇ ਉੱਥੇ ਹਰ ਤਰ੍ਹਾਂ ਦੀ ਸੁੱਖ ਸਹੂਲਤ ਹੋਵੇਗੀ। ਅਸੀਂ ਟਰੈਕਟਰ ਟਰਾਲੀਆਂ ਨਹੀਂ ਕੱਢਦੇ। ਕਾਹਦੇ ਲਈ ਟਰੈਕਟਰ ਟਰਾਲੀਆਂ ਕੱਢਣੀਆਂ ਅਸੀਂ? ਟਰੈਕਟਰ ਟਰਾਲੀਆਂ ਤਾਂ ਸਿਰਫ ਅਸੀਂ ਆਪਣੀ ਸੁਵਿਧਾ ਵਾਸਤੇ ਲੈ ਕੇ ਜਾ ਰਹੇ ਹਾਂ। ਸੋ ਮੈਂ ਮਾਨਯੋਗ ਹਾਈ ਕੋਰਟ ਨੂੰ ਇਹ ਬੇਨਤੀ ਕਰਦਾ ਕਿ ਇਹ ਨਾ ਟਿੱਪਣੀ ਸਾਡੇ ਤੇ ਜਿਹੜੀ ਆ ਇਹ ਕੀਤੀ ਗਈ ਆ, ਸਾਨੂੰ ਇਸ ਚੀਜ਼ ਦਾ ਦੁੱਖ ਹੋਇਆ ਕਿ ਜੇਕਰ ਸਰਕਾਰਾਂ ਨੇ ਤਾਂ ਸਾਡੇ, ਹੁਣ ਵੇਖੋ ਅਸੀਂ 13 ਤਰੀਕ ਨੂੰ ਆਉਣਾ ਸੀ, 8 ਦਿਨ ਰਸਤੇ ਪਹਿਲਾਂ ਬੰਦ ਨੇ, ਕਿਹੜੇ ਕਿਹੜੇ ਵੱਡੇ ਲੈਂਟਰ ਪਾਤੇ ਨੇ, ਕਿਸ ਤਰ੍ਹਾਂ ਉੱਥੇ ਦੀਵਾਰਾਂ ਚਿਣਤੀਆਂ ਨੇ, ਕਿੰਨੀਆਂ ਕਿੰਨੀਆਂ ਉੱਚੀਆਂ ਦੀਵਾਰਾਂ ਨੇ, ਕਿਸ ਤਰ੍ਹਾਂ ਸਰੀਏ ਗੱਡ ਦਿੱਤੇ ਨੇ, ਸਾਈਡਾਂ ਦੇ ਉੱਤੇ ਖੱਡੇ ਪੱਟ ਦਿੱਤੇ ਆ। ਮਾਨਯੋਗ ਹਾਈ ਕੋਰਟ ਜੀ, ਮੈਨੂੰ ਇਹ ਦੱਸੋ ਕਿ ਜਿਹੜੀਆਂ ਸਰਕਾਰਾਂ ਨੇ ਰਸਤੇ ਬੰਦ ਕੀਤੇ ਨੇ, ਇਹ ਕਿਹੜੇ ਕਾਨੂੰਨ ਦੇ ਤਹਿਤ ਕੀਤੇ ਆ? ਆਮ ਲੋਕਾਂ ਨੂੰ ਅਸੀਂ ਤੰਗ ਕਰ ਰਹੇ ਹਾਂ ਕਿ ਜਾਂ ਇਹ ਸਰਕਾਰਾਂ ਕਰ ਰਹੀਆਂ ਨੇ? ਇਸ ਕਰਕੇ ਵਿਚਾਰਨ ਦੀ ਲੋੜ ਹੈ। ਮੈਂ ਮਾਨਯੋਗ ਸੁਪਰੀਮ ਕੋਰਟ ਨੂੰ ਵੀ ਅਪੀਲ ਕਰਦਾ ਤੇ ਇਹਨਾਂ ਸਾਰੀਆਂ ਅਦਾਲਤਾਂ ਨੂੰ, ਸਮੁੱਚੇ ਲੋਕਾਂ ਨੂੰ ਇਹ ਗੱਲ ਕਰਨੀ ਚਾਹੁੰਦਾ ਕਿ ਜਦੋਂ ਦਿੱਲੀ ਦੇ ਵਿੱਚ ਰਾਮਦੇਵ ਜੀ ਬੈਠੇ ਸੀ, ਉਹ ਰਾਤ ਨੂੰ 12 ਵਜੇ ਉਹਨਾਂ ਨੂੰ ਪੁਲਿਸ ਜਿਹੜੀ ਆ ਉਹ ਆ ਕੇ ਉੱਥੋਂ ਗ੍ਰਿਫਤਾਰ ਕਰਦੀ ਆ। ਅਗਲੇ ਦਿਨ ਮਾਨਯੋਗ ਹਾਈ ਕੋਰਟ ਤੇ ਸੁਪਰੀਮ ਕੋਰਟ ਦੋਨਾਂ ਅਦਾਲਤਾਂ ਨੇ ਸੂ ਮੋਟੋ ਨੋਟਿਸ ਰਾਹੀਂ ਤਲਬ ਕਰ ਲਿਆ ਦਿੱਲੀ ਸਰਕਾਰ ਨੂੰ, ਪੁਲਿਸ ਨੂੰ, ਵੀ ਐਸੇ ਕਿਹੜੇ ਹਾਲਾਤ ਬਣ ਗਏ ਸੀ ਜਿਨ੍ਹਾਂ ਦੇ ਕਾਰਨ ਤੁਸੀਂ ਰਾਤ ਨੂੰ 12 ਵਜੇ ਆ ਕੀਤਾ। ਉੱਥੇ ਇੱਕ ਵਿਅਕਤੀ ਨੂੰ ਪੁਲਿਸ ਨੇ ਫੜਿਆ, ਤੈਨੂੰ ਆਖਿਆ ਵੀ ਕੁਛ ਨਹੀਂ। ਸਾਡੇ ਦੇ ਉੱਤੇ ਗੋਲੀਆਂ ਚੱਲ ਰਹੀਆਂ ਨੇ। ਆ ਮੇਰੀ ਵੀ ਅੱਖ ਜਿਹੜੀ ਆ ਇਹ ਖਰਾਬ ਹੋ ਗਈ ਆ। ਕੱਲ ਡਾਕਟਰ ਕਹਿੰਦੇ ਸੀ ਵੀ ਨਿਗਾਹ ਚੈੱਕ ਕਰਾ ਲਓ ਵੀ ਇਹ ਤੁਹਾਨੂੰ ਸ਼ੀਨਾ, ਮੈਂ ਕਿਹਾ ਚੈੱਕ ਚੁੱਕ ਫੇਰ ਕਰਾ ਲਾਂਗੇ, ਜੇ ਜਿਉਂਦੇ ਰਹਾਂਗੇ ਤੇ ਕਰਾ ਚੈੱਕ। ਕਿ ਲੀਡਰ ਪਿੱਛੇ ਰਹਿੰਦੇ ਆ, ਅੱਗੇ ਹੋਣ ਕਰਕੇ ਹੀ ਆ ਅੱਖ ਖਰਾਬ ਹੈ, ਦੂਸਰੀ ਥੋੜੀ ਜਿਹੀ ਘੱਟ ਸੀ। ਸੋ ਸਾਡੇ ਬੱਚਿਆਂ ਨੂੰ ਗੋਲੀਆਂ ਲੱਗ ਰਹੀਆਂ ਨੇ, ਇੱਕ ਬੱਚੇ ਦੋਵੇਂ, ਦੋ ਕਿਸਾਨ ਸਾਡੇ ਸ਼ਹੀਦ ਹੋ ਚੁੱਕੇ ਨੇ, ਔਰ ਜਿਹੜੇ ਇੱਕ ਪੁਲਿਸ ਮੁਲਾਜ਼ਮ ਵੀ ਜਿਹੜਾ ਉਧਰ ਜਿਹੜੀ ਉਹਦੀ ਮੌਤ ਹੋਈ ਆ ਹਰਿਆਣੇ ਦੀ, ਉਹਦੀ ਵੀ ਉਹ ਗੈਸ ਦੀ ਘੁੱਟਣ ਕਰਕੇ ਹੋਈ ਆ। ਸੋ ਇਹ ਸਾਡੇ ਗੋਲੀਆਂ ਚੱਲਣ, ਸਾਡੇ ਬੰਬਾਰੀ ਹੋਵੇ, ਸਾਡੇ ਅਥਰੂ ਗੈਸ ਚੱਲੇ ਜਾਣ, ਸਾਡੇ ਤੇ ਲਾਠੀ ਚਾਰਜ ਹੋਵੇ, ਤੇ ਮੈਂ ਮਾਨਯੋਗ ਕੋਰਟਾਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਵੀ ਜਿਸ ਤਰ੍ਹਾਂ ਇੱਕ ਰਾਮਦੇਵ ਨੂੰ ਤੁਸੀਂ ਉੱਤੇ ਸੂ ਮੋਟੋ ਨੋਟਿਸ ਰਾਹੀਂ ਐਕਸ਼ਨ ਲਿਆ ਸੀ ਤੇ ਦਿੱਲੀ ਪੁਲਿਸ ਨੂੰ ਪੁੱਛ ਲਿਆ ਸੀ, ਤੇ ਅੱਜ ਹਰਿਆਣਾ ਕੇਂਦਰ ਸਰਕਾਰ ਰਾਜਸਥਾਨ ਬਾਰਡਰ ਤੇ।